ਬਟਾਲਾ ਦੇ ਗਾਂਧੀ ਕੈਂਪ ਵਿੱਚ ਚਲਾਇਆ ਗਿਆ ਸਰਚ ਆਪਰੇਸ਼ਨ ਨਸ਼ਿਆਂ ਦੇ ਖਿਲਾਫ। ਇਸ ਮੌਕੇ ਐਸਐਸਪੀ ਬਟਾਲਾ ਤੇ ਹੋਰ ਅਧਿਕਾਰੀਆਂ ਵੱਲੋਂ ਪੰਜਾਬ ਪੁਲਿਸ ਦੀ ਫੋਰਸ ਲੈ ਕੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸਰਚ ਚੁੱਕ ਜਸ਼ਨ ਚਲਾਇਆ ਗਿਆ। ਇਸ ਮੌਕੇ ਗੱਲਬਾਤ ਦੌਰਾਨ ਐਸਐਸਪੀ ਬਟਾਲਾ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਚਲਾਇਆ ਜਾ ਰਿਹਾ ਹੈ, ਇਸ ਨਾਲ ਰਿਕਵਰੀਆਂ ਵੀ ਹੁੰਦੀਆਂ ਨੇ ਅਤੇ ਲੋਕਾਂ ਦੇ ਵਿੱਚ ਪੁਲਿਸ ਪ੍ਰਤੀ ਵਿਸ਼ਵਾਸ ਵਧਦਾ ਹੈ ਤੇ ਜੋ ਸਮਾਜ ਵਿਰੋਧੀ ਅਨਸਰ ਆ, ਉਹਨਾਂ ਦੇ ਵਿੱਚ ਡਰ ਵਧਦਾ। ਦੇਖੋ ਲਾਈਵ ਤਸਵੀਰਾਂ News Punjab ਤੇ, ਬਟਾਲਾ ਦੇ ਗਾਂਧੀ ਕੈਂਪ ਵਿੱਚ ਚਲਾਇਆ ਗਿਆ ਸਰਚ ਆਪਰੇਸ਼ਨ ਨਸ਼ਿਆਂ ਦੇ ਖਿਲਾਫ।
ਤੁਸੀਂ ਕਿੱਧਰ ਨੂੰ
ਆਵਾਜ਼ ਨਹੀਂ ਆ ਰਹੀ ਹੈ। ਤੇ ਚਲੋ, ਜਿਹੜੇ ਜਿਹੜਾ ਉਹਦਾ ਟਾਰਗੇਟ ਹੈ ਤਾਂ ਜਿੱਥੇ ਆਪਾਂ ਸਰਚ ਕਰਨਾ ਹੈ, ਤਰੀਕੇ ਨਾਲ ਡੀਲ ਕਰਨਾ ਹੈ, ਤੁਸੀਂ ਦੱਸੋ ਕੀ ਕਰਨਾ ਹੈ। ਜਿਹੜਾ ਐਜ਼ ਪਰ ਐਜ਼ ਪਰ ਲਾਅ ਜਿਹੜਾ
ਟੀਮਾਂ ਦਾ ਬਾਕੀ ਦਾ ਤੁਹਾਡੀਆਂ ਇਹਨਾਂ ਟੀਮਾਂ ਦਾ ਦੋ ਬਣਾ।
ਯੁੱਧ ਨਸ਼ਿਆਂ ਵਿਰੁੱਧ ਕਿਸ ਤਰ੍ਹਾਂ ਦਾ ਸਰਚ ਅਭਿਆਨ ਔਰ ਕੀ ਇਹਦਾ ਹੁੰਦਾ ਵਾ ਜੀ ਫਾਇਦਾ?
ਯੁੱਧ ਨਸ਼ਿਆਂ ਦੇ ਵਿਰੁੱਧ ਇਹ ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਪੰਜਾਬ, ਤਾਂ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੀ ਅ, ਮੁਹਿੰਮ ਚਾਲੂ ਹੋਈ ਹੈ, ਜਿਹਦੇ ਵਿੱਚ ਕੱਲ੍ਹ ਵੀ ਇੱਕ ਮੀਟਿੰਗ ਹੋਈ ਸੀਗੀ ਚੰਡੀਗੜ੍ਹ, ਉਸੇ ਮੁਹਿੰਮ ਦੇ ਤਹਿਤ ਅੱਜ ਇਹ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ, ਤਾਂ ਉਹਦੇ ਤਹਿਤ ਹੀ ਅਸੀਂ ਇਹ ਕਾਰਵਾਈ ਕਰ ਰਹੇ ਨੇ। ਇਹਦੇ ਵਿੱਚ ਪੂਰੇ ਅ, ਜ਼ਿਲ੍ਹੇ ਦੇ ਵਿੱਚ ਸਬ ਡਿਵੀਜ਼ਨਸ ਲੈਵਲਸ ਤੇ ਸਾਡੀ ਜਿਹੜੀ ਫੋਰਸ ਚੈਕਿੰਗ ਕਰ ਰਹੀ ਹੈ। ਜਿਹੜੇ ਲਿਸਟਡ ਸਮਗਲਰਸ ਹੈ ਜਾਂ ਪੈਡਲਰਸ ਹੈ, ਤਾਂ ਸਾਡੇ ਉਹਦੀ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਹੈ ਜਾਂ ਵੱਖ-ਵੱਖ ਸੋਰਸਸ ਤੋਂ ਆਈ ਹੁੰਦੀ ਹੈ, ਤਾਂ ਉੱਥੇ ਅਸੀਂ ਸਰਚ ਐਂਡ ਕਾਰਡਨ ਆਪਰੇਸ਼ਨ ਕਰ ਰਹੇ ਨੇ। ਇੱਥੇ ਵੀ ਅ, ਗਾਂਧੀ ਕੈਂਪ ਇਹ ਇੱਕ ਹੌਟਸਪਾਟ ਗਿਣਿਆ ਜਾਂਦਾ ਹੈ, ਤਾਂ ਇੱਥੇ ਵੀ ਜਿਹੜੀ ਪੈਡਲਰਸ ਦੀ ਜਾਂ ਕੁਰੀਅਰਸ ਦੀ ਸਾਡੇ ਕੋਲ ਲਿਸਟ ਹੈਗੀ, ਤਾਂ ਉਹ ਅਸੀਂ ਸਰਚ ਪਾਰਟੀਆਂ ਨੂੰ ਦਿੱਤੀ ਹੈਗੀ, ਤਾਂ ਇਹ ਹੁਣ ਅਸੀਂ ਸਰਚ ਇੱਥੇ ਸਟਾਰਟ ਕਰਾਂਗੇ। ਤਾਂ ਇਹਦੇ ਵਿੱਚ ਬਟਾਲਾ ਪੁਲਿਸ ਦਾ ਖਸੂਸੀ ਤੌਰ ਤੇ ਸਾਡਾ ਜਿਹੜਾ ਫੋਕਸ ਹੈ, ਐਂਟੀ ਡਰੱਗ ਸ਼ੁਰੂ ਤੋਂ ਹੀ ਰਿਹਾ ਹੈ। ਐਂਡ ਇਨ ਫੈਕਟ ਹੁਣ ਜਿਹੜੇ ਦੋ ਮਹੀਨੇ ਲੰਘੇ ਹੈ ਦੋ ਹਜ਼ਾਰ ਪੱਚੀ ਦੇ, ਇਹਦੇ ਵਿੱਚ ਚਾਲੀ ਪਲੱਸ ਅਸੀਂ ਜਿਹੜੇ ਮੁਕੱਦਮੇ ਸਮਗਲਰਸ ਦੇ, ਡਰੱਗ ਪੈਡਲਰਸ ਦੇ ਬਰਖਲਾਫ ਦਰਜ ਕੀਤੇ ਹੋਏ ਨੇ।
ਸਰ, ਇਹ ਜੋ ਸਰਚ ਅਭਿਆਨ ਚੱਲਦੇ ਨੇ, ਇਹਨਾਂ ਦਾ ਕੀ ਲੱਗਦਾ, ਕੀ ਫਾਇਦਾ ਹੁੰਦਾ ਪਬਲਿਕ ਨੂੰ, ਕੀ ਫਾਇਦਾ ਹੁੰਦਾ ਫੋਰਸ ਨੂੰ?
ਇਹਦੇ ਅ, ਫਾਇਦਾ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜੇ ਜਿਹੜੇ ਹੌਟ ਸਪੌਟਸ ਹੈਗੇ ਨੇ, ਉੱਥੇ ਅਸੀਂ ਏਰੀਆ ਡੋਮੀਨੈਂਸ ਕਰਦੇ ਹੈ ਐਂਡ ਸ਼ੋ ਆਫ ਫੋਰਸ ਵੀ ਹੋ ਜਾਂਦਾ ਹੈ। ਨਾਲੇ ਇੱਕ ਸਟਰੋਂਗ ਮੈਸੇਜ ਜਿਹੜਾ ਗਵਰਨਮੈਂਟ ਵੱਲੋਂ ਹੈਗਾ, ਐਡਮਿਨਿਸਟ੍ਰੇਸ਼ਨ ਵੱਲੋਂ ਹੈਗਾ that there is zero tolerance for drugs, ਤਾਂ ਉਹ ਅ, ਹੈਗਾ। ਨਾਲ ਦੇ ਨਾਲ ਅਸੀਂ ਜਿਹੜੇ ਸਸਪੈਕਟਡ ਪ੍ਰੈਮਿਸਿਸ ਹੁੰਦੇ ਹੈ, ਉੱਥੇ ਸਰਚ ਵੀ ਕਰਦੀ ਕਰਦੇ ਹੈਗੇ ਨੇ ਐਂਡ ਪਿੱਛੇ ਵੀ ਜਿਹੜੇ ਕਾਸੋਸ ਹੋਏ ਨੇ, ਉੱਥੇ ਰਿਕਵਰੀਜ਼ ਵੀ ਹੋਈਆਂ ਹੈਗੀਆਂ, ਤਾਂ ਪਰਚੇ ਦਰਜ ਹੋਏ ਹੈ, ਗ੍ਰਿਫਤਾਰੀਆਂ ਵੀ ਹੋਈਆਂ ਹੈਗੀਆਂ।
ਸਰ, ਜਿਸ ਤਰੀਕੇ ਨਾਲ ਆਪਰੇਸ਼ਨ ਕਰਦੇ ਹਾਂ ਅਸੀਂ ਹੁਣ ਜੇ ਯੁੱਧ ਨਸ਼ਿਆਂ ਦੇ ਵਿਰੁੱਧ ਚੱਲੇ ਆ, ਘਰੋਂ ਬਰਾਮਦਗੀ ਹੁੰਦੀ ਹੈ ਜਦੋਂ ਅਸੀਂ ਰੇਡ ਕਰਦੇ ਹਾਂ? ਹੁਣ ਚੱਲੇ ਹਾਂ ਅਸੀਂ ਦਸ ਬਾਰਾਂ ਘਰਾਂ ਦੇ ਵਿੱਚ ਜਾਣਾ ਹੀ ਹੈ, ਜਿਹੜਾ ਤੁਸੀਂ ਪਹਿਲਾਂ ਡਿਸਾਈਡ ਕਰਕੇ ਆਏ ਹੋ।
ਤੁਸੀਂ ਨਾਲ ਚਲੋ, ਤੁਸੀਂ ਦੇਖੋ ਹੁੰਦਾ ਹੈ ਸਰ, ਦੇਖੋ ਤੁਸੀਂ।
ਰਿਕਵਰੀ ਹੋਏਗੀ? ਹੁੰਦਾ।